ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। 1965 ਜੰਗ ਦੀ ਅਣਕਹੀ ਦਾਸਤਾਨ, ਜੰਗਬੰਦੀ ਦੇ ਬਾਵਜੂਦ ਬੰਬਾਰੀ 'ਚ ਮਾਰੇ ਗਏ ਸਨ 52 ਲੋਕ। ਭਾਰਤ ਪਾਕਿਸਤਾਨ ਵਿਚਾਲੇ 1965 ਨੂੰ ਛਿੜੀ ਜੰਗ ਨੇ ਜਿੱਥੇ ਇੱਕ ਪਾਸੇ ਗੁਆਂਢੀ ਮੁਲਕ ਨੂੰ ਧੂੜ ਚਟਾਈ ਸੀ, ਦੂਜੇ ਪਾਸੇ ਇਸ ਕਾਰਨ ਉਸ ਵੇਲੇ ਸਰਹੱਦੀ ਲੋਕਾਂ ਨੇ ਜਿਹੜਾ ਸੰਤਾਪ ਭੋਗਿਆ, ਉਸ ਦਾ ਖੌਫ ਹਾਲੇ ਵੀ ਬਰਕਰਾਰ ਹੈ। ਇਸ ਜੰਗ ਦਾ ਟ੍ਰੇਲਰ ਇਸੇ ਵਰ੍ਹੇ ਅਪ੍ਰੈਲ 'ਚ ਰਨ ਕੱਛ ਵਿੱਚ ਸ਼ੁਰੂ ਹੋ ਚੁੱਕਿਆ ਸੀ। ਜੰਗ ਦੀ ਇਹ ਬੱਦਲਵਾਈ 1 ਸਤੰਬਰ ਤੋਂ ਮੀਂਹ ਬਣ ਕੇ ਵਰ੍ਹੀ ਸੀ। ਭਾਰਤ-ਪਾਕਿਸਤਾਨ ਜੰਗ ਦੀ ਸ਼ੁਰੂਆਤ ਪਾਕਿਸਤਾਨ ਦੇ ਆਪਰੇਸ਼ਨ ਜਿਬਰਾਲਟਰ ਨਾਲ ਹੋਈ, ਜਿਸ ਅਧੀਨ ਉਸ ਨੇ ਹਜ਼ਾਰਾਂ ਘੁਸਪੈਠੀਏ ਕਸ਼ਮੀਰ 'ਚ ਭੇਜੇ ਤਾਂ ਜੋ ਸਥਾਨਕ ਲੋਕਾਂ ਨੂੰ ਭਾਰਤ ਵਿਰੁੱਧ ਬਗਾਵਤ ਲਈ ਭੜਕਾਇਆ ਜਾ ਸਕੇ। ਭਾਰਤ ਨੇ ਇਸ ਦਾ ਤੁਰੰਤ ਜਵਾਬ ਦਿੱਤਾ ਤੇ ਫੌਜੀ ਕਾਰਵਾਈ ਕਰਦਿਆਂ ਕਈ ਮੋਰਚਿਆਂ 'ਤੇ ਪਾਕਿਸਤਾਨ ਫੌਜ ਨੂੰ ਪੁੱਠੇ ਪੈਰੀਂ ਮੋੜ ਦਿੱਤਾ। 1 ਸਤੰਬਰ ਨੂੰ ਪਾਕਿਸਤਾਨ ਦੇ ਅਖਨੂਰ 'ਤੇ ਹਮਲਾ ਕੀਤਾ, ਜਿਸ ਨੇ ਜੰਗ ਨੂੰ ਹੋਰ ਭਿਆਨਕ ਰੂਪ ਦੇ ਦਿੱਤਾ। 6 ਸਤੰਬਰ ਨੂੰ ਭਾਰਤ ਨੇ ਲਾਹੌਰ ਤੇ ਸਿਆਲਕੋਟ ਦੀਆਂ ਸਰਹੱਦਾਂ 'ਤੇ ਹਮਲਾ ਕਰਕੇ ਜੰਗ ਦੀ ਸ਼ੁਰੂਆਤ ਕਰ ਦਿੱਤੀ। 22 ਦਿਨ ਚੱਲੀ ਇਸ ਜੰਗ ਦੌਰਾਨ ਪਾਕਿਸਤਾਨ ਦੇ ਉਸ ਵੇਲੇ ਦੇ ਰਾਸ਼ਟਰਪਤੀ ਅਯੂਬ ਖਾਨ ਨੇ ਜੰਗਬੰਦੀ ਲਈ ਸਹਿਮਤੀ ਜਤਾਈ ਤੇ ਜੰਗ 23 ਸਤੰਬਰ ਨੂੰ ਰੁਕ ਗਈ। ਅੱਜ ਵੀ ਜਦੋਂ ਸਤੰਬਰ ਦਾ ਮਹੀਨਾ ਆਉਂਦਾ ਹੈ ਤਾਂ ਅੱਲੇ ਜ਼ਖ਼ਮਾਂ 'ਚ ਚੀਸ ਪੈਣ ਲੱਗ ਜਾਂਦੀ ਹੈ। ਭਾਰਤ ਤੇ ਪਾਕਿਸਤਾਨ ਦੀ 1965 ਦੀ ਜੰਗ ਦੌਰਾਨ ਪਾਕਿਸਤਾਨ ਦੇ ਉਸ ਵੇਲੇ ਦੇ ਰਾਸ਼ਟਰਪਤੀ ਅਯੂਬ ਖਾਨ ਨੇ ਸੰਯੁਕਤ ਰਾਸ਼ਟਰ ਨਾਲ ਜੰਗਬੰਦੀ ਲਈ ਸਹਿਮਤੀ ਜਤਾਈ ਸੀ। ਦੋਵਾਂ ਦੇਸ਼ਾਂ ਦੇ ਲੋਕਾਂ ਦੇ ਦਿਲਾਂ 'ਚੋਂ ਡਰ ਦੀ ਦਹਿਸ਼ਤ ਹੌਲੀ-ਹੌਲੀ ਘੱਟ ਹੋ ਰਹੀ ਸੀ। ਜੰਗਬੰਦੀ ਦਾ ਐਲਾਨ ਹੋਣ ਦੇ ਬਾਵਜੂਦ ਪ੍ਰਤਾਪ ਬਾਜ਼ਾਰ ਦੇ ਨਾਗਰਿਕਾਂ ਨੇ ਵੀ ਰਾਹਤ ਮਹਿਸੂਸ ਕੀਤੀ। ਉਹ ਆਪਣੇ ਰੋਜ਼ਾਨਾ ਦੇ ਕੰਮਾਂ 'ਚ ਲੱਗ ਗਏ। ਦੁਕਾਨਾਂ ਖੁੱਲ੍ਹੀਆਂ ਸਨ ਤੇ ਬਾਜ਼ਾਰਾਂ 'ਚ ਕਾਫ਼ੀ ਚਹਿਲ-ਪਹਿਲ ਸੀ। ਸ਼ਾਮ ਤਕਰੀਬਨ 4:20 ਵਜੇ ਅਸਮਾਨ ਤੋਂ ਪਾਕਿਸਤਾਨੀ ਲੜਾਕੂ ਜਹਾਜ਼ ਦੀ ਗਰਜ ਸੁਣਾਈ ਦਿੱਤੀ। ਫਿਰ ਅਚਾਨਕ ਉਹ ਹੋਇਆ ਜਿਸ ਦਾ ਕਿਸੇ ਨੂੰ ਕਿਆਸ ਨਹੀਂ ਸੀ। ਪਾਕਿਸਤਾਨੀ ਹਵਾਈ ਸੈਨਾ ਨੇ ਕਾਇਰਤਾਪੂਰਨ ਕਾਰਵਾਈ ਕੀਤੀ। ਲੋਕ ਕੁਝ ਸਮਝ ਪਾਉਂਦੇ, ਇਸ ਤੋਂ ਪਹਿਲਾਂ ਹੀ ਉਸ ਨੇ ਬੰਬ ਸੁੱਟ ਦਿੱਤੇ, ਜਿਸ ਨਾਲ ਜ਼ਬਰਦਸਤ ਧਮਾਕੇ ਹੋਏ। ਇੱਕ ਪਲ 'ਚ 52 ਲੋਕ ਮਾਰੇ ਗਏ। ਜੰਗੀ ਜਹਾਜ਼ਾਂ ਵੱਲੋਂ ਸੁੱਟੇ ਗਏ ਬੰਬਾਂ ਨਾਲ ਕਈ ਥਾਵਾਂ 'ਤੇ ਖੂਹਨੁਮਾ ਟੋਏ ਪੈ ਗਏ ਤੇ ਲਾਸ਼ਾਂ ਦੇ ਚੀਥੜੇ ਉੱਡ ਕੇ ਬਿਜਲੀ ਦੀਆਂ ਤਾਰਾਂ ਨਾਲ ਜਾ ਲਮਕੇ। ਇਸ ਬੰਬਾਰੀ ਦੀ ਭਿਆਨਕ ਗੜਗੜਾਹਟ ਨਾਲ ਦੂਰ-ਦੂਰ ਤੱਕ ਲੋਕਾਂ ਦੇ ਸਾਹ ਸੁੱਤੇ ਗਏ। ਪਾਕਿਸਤਾਨੀ ਜੰਗੀ ਜਹਾਜ਼ਾਂ ਵੱਲੋਂ ਕੀਤੀ ਗਈ ਬੰਬਾਰੀ ਦੇ ਚਸ਼ਮਦੀਦ ਗਵਾਹ ਬਜ਼ੁਰਗ ਗਿਆਨੀ ਗੁਰਦੀਪ ਸਿੰਘ ਉਸ ਵੇਲੇ 22 ਵਰ੍ਹਿਆਂ ਦੇ ਸਨ ਤੇ ਹੁਣ ਉਹ ਨਰੈਣਗੜ੍ਹ ਬਾਈਪਾਸ ਵਿਖੇ ਭਾਰਤੀ ਫੌਜੀਆਂ ਲਈ ਲਗਾਈ ਗਈ ਫ੍ਰੀ ਕੰਟੀਨ ਵਿੱਚ ਸੇਵਾ ਕਰ ਰਹੇ ਸਨ। ਉਹਨਾਂ ਦੱਸਿਆ ਕਿ ਇਹ ਜੰਗੀ ਜਹਾਜ਼ ਅਟਾਰੀ ਵੱਲੋਂ ਸ਼ੂਕਦੇ ਹੋਏ ਨੀਵੇਂ-ਨੀਵੇਂ ਆਏ ਅਤੇ ਖਾਲਸਾ ਡਿਸਟਲਰੀ ਛੇਹਰਟਾ ਦੀਆਂ ਮਿੱਲਾਂ ਤੇ ਖਾਲਸਾ ਕਾਲਜ ਨੂੰ ਮਲੀਆਮੇਟ ਕਰਨ ਦੇ ਮਨਸੂਬੇ ਨਾਲ ਨਿਸ਼ਾਨਾ ਬਣਾ ਕੇ ਬੰਬਾਰੀ ਕਰਦੇ ਹੋਏ ਬੇਹੱਦ ਨੀਵੀਂ ਉਡਾਣ ਭਰ ਕੇ ਵਾਪਸ ਪਾਕਿਸਤਾਨ ਮੁੜ ਗਏ। ਜੰਗੀ ਜਹਾਜ਼ਾਂ ਵੱਲੋਂ ਮਿੱਥੇ ਹੋਏ ਸਾਰੇ ਨਿਸ਼ਾਨੇ ਖੁੰਝ ਗਏ ਤੇ ਇੱਕ ਵੀ ਮਿੱਲ ਦਾ ਨੁਕਸਾਨ ਨਹੀਂ ਹੋਇਆ, ਪਰ ਜਾਪਾਨੀ ਮਿੱਲ 'ਤੇ ਸੁੱਟਿਆ ਬੰਬ ਨਿਸ਼ਾਨਾ ਖੁੰਝਣ ਕਰਕੇ ਪ੍ਰਤਾਪ ਬਾਜ਼ਾਰ ਛੇਹਰਟਾ 'ਚ ਘੜੀ ਸਾਜ਼ ਹਰਬੰਸ ਸਿੰਘ ਦੀ ਦੁਕਾਨ 'ਤੇ ਆ ਡਿੱਗਿਆ, ਜਿਸ ਨਾਲ ਬਾਜ਼ਾਰ ਦੇ ਦੁਕਾਨਦਾਰ, ਕੰਮਾਂ ਤੋਂ ਵਾਪਸ ਪਰਤ ਰਹੇ ਕਿਰਤੀ ਤੇ ਬਾਜ਼ਾਰ ਵਿੱਚੋਂ ਖਰੀਦਦਾਰੀ ਕਰ ਰਹੇ 52 ਲੋਕ ਇਸ ਬੰਬਾਰੀ ਦੀ ਭੇਟ ਚੜ੍ਹ ਗਏ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।